ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਸੰਬੰਧੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜਾਇਆ ਗਿਆ ਨਗਰ ਕੀਰਤਨ। ਪੁਰਾਣੀ ਰੰਜਿਸ਼ ਤਹਿਤ ਪਿੰਡ ਥਰੀਏਵਾਲ ਵਿਖੇ ਨੌਜਵਾਨ ਤੇ ਕੀਤਾ ਗਿਆ ਜਾਨਲੇਵਾ ਹਮਲਾ। ਟ੍ਰੈਫਿਕ ਨੂੰ ਲੈ ਕੇ ਟ੍ਰੈਫਿਕ ਪੁਲਿਸ ਮਹਿਕਮਾ ਸੰਜੀਦਾ, ਬੀਆਰਟੀਐਸ ਪੈਸੇਜ ਨੂੰ ਕੀਤਾ ਜਾ ਰਿਹਾ ਇਸਤੇਮਾਲ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਗੁਰਪੁਰਬ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਸ਼੍ਰੀ ਹਰਮੰਦਰ ਸਾਹਿਬ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਅਤੇ ਪੰਜ ਪਿਆਰਿਆਂ ਦੇ ਨਾਲ ਕੱਢਿਆ ਗਿਆ, ਜੋ ਕਿ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦਿਆਂ ਹੋਇਆਂ ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਸਮਾਪਤ ਹੋਇਆ।
ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਐਸੇ ਦੀਨ ਦਿਆਲ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਦੀ ਖੁਸ਼ੀ ਅੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸ੍ਰੀ ਦਰਬਾਰ ਸਾਹਿਬ ਵੱਲੋਂ, ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਅੱਜ ਬਾਰਾਂ ਵਜੇ ਨਗਰ ਕੀਰਤਨ ਆਰੰਭ ਹੋਇਆ। ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਹੇਠ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਛਤਰ ਛਾਇਆ ਹੇਠ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ, ਨਗਾਰੇ ਧੌਂਸਿਆਂ ਦੀਆਂ ਚੋਟਾਂ ਤੇ ਆਪ ਜੀ ਦੀਦਾਰ ਕਰ ਰਹੇ ਹੋ। ਆਪ ਸਮੁੱਚੀਆਂ ਸੰਗਤਾਂ ਨੂੰ ਪ੍ਰਕਾਸ਼ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ।
ਅੱਜ ਧਰਮ ਦੀ ਚਾਦਰ, ਦੀਨ ਦੁਖੀ ਦੇ ਰਖਵਾਲੇ, ਧਰਮ ਰੱਖਿਅਕ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਅਵਤਾਰ ਗੁਰਪੁਰਬ ਨੂੰ ਸਮਰਪਿਤ ਨਗਰ ਕੀਰਤਨ ਜਲੂਸ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਇਸ ਵਕਤ ਆਰੰਭ ਹੋਣ ਜਾ ਰਹੇ ਹੈ ਔਰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਨੂੰ ਇਹ ਸਨਮਾਨ ਪ੍ਰਾਪਤ ਹੈ ਕਿ ਦਸ ਸਤਿਗੁਰੂ ਸਾਹਿਬਾਨਾਂ ਵਿੱਚੋਂ ਕੇਵਲ ਨੌਵੇਂ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਐਸੇ ਸਤਿਗੁਰੂ ਹਨ, ਜਿਨ੍ਹਾਂ ਦਾ ਅਵਤਾਰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਹੋਇਆ।
ਕਸਬਾ ਮਜੀਠਾ ਦੇ ਨਜ਼ਦੀਕੀ ਪੈਂਦੇ ਪਿੰਡ ਥਰੀਏਵਾਲ ਦੇ ਵਸਨੀਕ ਸੰਦੀਪ ਕੁਮਾਰ ਪੁੱਤਰ ਦਰਸ਼ਨ ਲਾਲ ਉੱਪਰ ਕੁਝ ਮੋਟਰਸਾਈਕਲ ਅਤੇ ਕਾਰ ਸਵਾਰ ਵਿਅਕਤੀਆਂ ਵੱਲੋਂ ਜਾਨਲੇਵਾ ਹਮਲਾ ਕੀਤੇ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਮੌਕੇ ਪੀੜਿਤ ਸੰਦੀਪ ਕੁਮਾਰ ਨੇ ਦੱਸਿਆ ਕਿ ਇਸ ਸੰਬੰਧੀ ਘਟਨਾ ਦੀ ਸੂਚਨਾ ਮਿਲਦਿਆਂ ਹੀ D S P Majitha Jaspal Singh, S H O Lakhwinder Singh ਅਤੇ ਏਐਸਆਈ ਹਰਵੰਤ ਸਿੰਘ ਪੁਲਿਸ ਚੌਂਕੀ ਪੰਗਾਲੀ ਕਲਾ ਆਦਿ ਮੌਕੇ ਤੇ ਪੁੱਜ ਗਏ ਅਤੇ ਭਰੋਸਾ ਦਿਵਾਇਆ ਕਿ ਮੁਕੱਦਮਾ ਦਰਜ ਕਰਕੇ ਜਲਦ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਮਸਲਾ ਇਦਾਂ ਸੀ ਜੀ, ਪਹਿਲਾਂ ਛੇ ਤਰੀਕ ਨੂੰ ਸਾਡੇ ਘਰ ਜਗਰਾਤਾ ਸੀਗਾ ਤੇ ਇੱਕ ਮੁੰਡਾ ਇੱਥੋਂ ਜੱਜ ਸਿੰਘ ਸਨ of Jagtar Singh, ਪਿੰਡ ਥਰੀਏਵਾਲ ਦਾ ਹੀ, ਹੁਣ ਇਸ ਵੇਲੇ ਉਹ ਰੋੜੀ ਰਹਿੰਦਾ ਵਾ ਮਜੀਠੇ।
ਹੂੰ। ਅੱਛਾ ਜੀ।
ਉਹ ਦੋ ਵਜੇ ਰਾਤ ਆਇਆ, ਪਹਿਲਾਂ ਉਹਨੇ ਆ ਕੇ ਪਟਾਕੇ ਮਾਰੇ ਬੁਲਟ ਦੇ, ਫੇਰ ਆਇਆ, ਫਿਰ ਉਹਨੂੰ ਸਮਝਾ ਕੇ ਭੇਜਿਆ, ਫੇਰ ਆਇਆ, ਫੇਰ ਉਹਨੇ ਪਟਾਕੇ ਮਾਰੇ।
ਹਾਂਜੀ ਹਾਂਜੀ। ਹੂੰ।
ਤਿੰਨ ਵਾਰੀ ਉਹਨੂੰ ਸਮਝਾਉਣ ਤੇ ਨਹੀਂ ਉਹ ਟਲਿਆ, ਤੇ ਚੌਥੀ ਵਾਰੀ ਆਇਆ ਤੇ ਚੌਥੀ ਵਾਰੀ ਸ਼ਰਾਬ ਉਹਨੇ ਪੀਤੀ ਹੋਈ ਤੇ ਜ- ਸਿੱਧਾ ਅੰਦਰ ਆ ਗਿਆ ਘਰ ਦੇ।
ਅੱਛਾ ਜੀ। ਅੱਛਾ।
ਘਰ ਦੇ ਜਦੋਂ ਅੰਦਰ ਆਇਆ ਜੀ, ਇਹਨਾਂ ਵੀ ਸਮਝਾਇਆ, ਉਹ ਫੇਰ ਨਹੀਂ ਸਮਝਿਆ, ਫੇਰ ਉਹਨੂੰ ਉਹ- ਉਹਦੇ ਦੋ ਚਾਰ ਚਪੇੜਾਂ ਮਾਰਤੀਆਂ ਵਾ।
ਹੂੰ।
ਚਪੇੜਾਂ ਮਾਰ ਕੇ ਫਿਰ ਸਾਡਾ ਜੀ ਰਾਜੀਨਾਮਾ ਹੋ ਗਿਆ ਵਾ।
ਹੂੰ।
ਰਾਜੀਨਾਮਾ ਹੋਣ ਤੋਂ ਬਾਅਦ ਉਹਨੇ ਅਗਲੇ ਦਿਨ ਫਿਰ ਮੈਨੂੰ ਮੁੰਡੇ ਪਵਾਏ ਆ ਜੀ।
ਹੂੰ।
ਇਹ ਮਾਮਲਾ ਜਿਹੜਾ ਵਾ ਅਸੀਂ ਇੱਥੇ ਨਹੀਂ ਦਿੱਤਾ, ਅਸੀਂ ਗਏ ਹਾਂ ਡੀਐਸਪੀ ਸਾਹਿਬ ਕੋਲ ਮਜੀਠਾ ਮਜੀਠੇ।
ਹੂੰ।
ਉਹਨਾਂ ਨੇ ਕਿ ਇਹਦੇ ਇੱਥੇ ਚੌਂਕੀਦਾਰ ਇੰਚਾਰਜ ਨੂੰ ਕੀਤਾ ਫੋਨ ਵੀ ਕਰੋ ਕੋਈ ਕਾਰਵਾਈ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਨੌਜਵਾਨ ਤੇ ਹਮਲਾ ਹੋਇਆ ਵਾ, ਮੌਕੇ ਦੇ ਉੱਤੇ ਗਿਆ ਜੀ ਉਸ ਟਾਈਮ ਹੀ ਤੇ, ਲੇਕਿਨ ਫਿਰ ਵੀ ਆਪਣੇ ਤਫਤੀਸ਼ ਚੱਲਣ ਡਈ ਆ। ਅਸ- ਅਸੀਂ ਉਹਨਾਂ ਦੇ ਖਿਲਾਫ ਨਾ ਪਰਚਾ ਦੇਣ ਲੱਗੇ ਆ ਜੀ। ਰੰਜਿਸ਼ ਉਹਨਾਂ ਨਾਲ ਥੋੜ੍ਹੇ ਦਿਨ ਪਹਿਲਾਂ ਜਗਰਾਤਾ ਕਰਾਇਆ ਸੀਗਾ ਤੇ ਉਹ ਸ਼ਰਾਬ ਪੀ ਕੇ ਉਹਨਾਂ ਦੇ ਘਰ ਚਲਾ ਗਿਆ ਕਿਤੇ, ਤੇ ਉਸੇ ਰੰਜਿਸ਼ ਨੂੰ ਲੈ ਕੇ ਤੇ ਫਿਰ ਇਹਨਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਹੈ। ਕੀਤਾ ਜੱਜ ਸਿੰਘ ਪੁੱਤਰ ਜਗਤਾਰ ਸਿੰਘ, ਉਹਨਾਂ ਨੇ ਹਮਲਾ ਕੀਤਾ, ਉਹ ਉਹਦੇ ਨਾਲ ਆਪਣੇ ਅੱਠ ਦਸ ਬੰਦੇ ਸੀਗੇ।
ਹਾਂਜੀ।
ਨਹੀਂ ਜੀ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਇਹਨਾਂ ਨੇ ਜਦੋਂ ਇਹਨਾਂ ਦਾ ਰਾਜੀ ਰਾਜੀਨਾਮਾ ਵੀ ਪਹਿਲਾਂ ਕਰਵਾਇਆ ਸੀਗਾ, ਇਹਨਾਂ ਖੁਦ ਪੰਦਰਾਂ ਵੀਹ ਬੰਦਿਆਂ ਨੇ ਸਾਈਨ ਕੀਤੇ ਆ। ਇਹਨਾਂ ਦੇ ਮਤਲਬ ਤੁਹਾਨੂੰ ਪਤਾ ਹੀ ਹੈ, ਜੋ ਮਰਜ਼ੀ ਵੀ ਬਾਅਦ ਚ ਕਹਿ ਦੇਣ, ਲੇਕਿਨ ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ। ਅਸੀਂ ਤੇ ਨੌਕਰੀ ਨੂੰ ਸਾਹਮਣੇ ਰੱਖ ਕੇ ਤੇ ਫਿਰ ਚੱਲਦੇ ਹਾਂ ਜੀ।
ਕੁਝ ਸਮਾਂ ਪਹਿਲਾਂ ਸਾਡੇ ਚੈਨਲ ਰਾਹੀਂ ਟ੍ਰੈਫਿਕ ਪੁਲਿਸ ਮਹਿਕਮੇ ਦਾ ਉਪਰਾਲਾ ਵਿਖਾਇਆ ਗਿਆ ਸੀ, ਜਿਸ ਵਿੱਚ ਮਹਿਕਮੇ ਦੇ ਅਫਸਰ ਟ੍ਰੈਫਿਕ ਨੂੰ ਵਧੀਆ ਢੰਗ ਨਾਲ ਮੈਨੇਜ ਕਰ ਰਹੇ ਸੀ। ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਬੱਸ ਸਟੈਂਡ ਦੇ ਬਾਹਰ ਬਣੇ B R T S passage ਬਾਰੇ। ਸੜਕ ਉੱਪਰ ਚੱਲ ਰਹੇ ਆਟੋ ਅਤੇ ਈ ਰਿਕਸ਼ਾ ਨੂੰ ਇਸ ਪੈਸੇਜ ਵਿੱਚੋਂ ਲੰਘਾਇਆ ਜਾ ਰਿਹਾ ਸੀ ਅਤੇ ਟ੍ਰੈਫਿਕ ਸੁਚਾਰੂ ਢੰਗ ਨਾਲ ਚੱਲਦਾ ਨਜ਼ਰ ਆਇਆ। ਜ਼ਿਕਰਯੋਗ ਹੈ ਕਿ ਹੁਣ ਵੀ ਟ੍ਰੈਫਿਕ ਨੂੰ ਵਧੀਆ ਢੰਗ ਨਾਲ ਹੀ ਮੈਨੇਜ ਕੀਤਾ ਜਾ ਰਿਹਾ ਹੈ ਅਤੇ ਮਹਿਕਮੇ ਦੇ ਅਫਸਰ ਨੇ ਜਾਣਕਾਰੀ ਸਾਂਝੀ ਕਰਦਿਆਂ ਉਪਰਾਲੇ ਬਾਰੇ ਦੱਸਿਆ।
ਇਹਦਾ ਉਪਰਾਲਾ ਮਾਨਯੋਗ ਸੀਪੀ ਸਾਹਿਬ, ਏਡੀਸੀਪੀ ਟ੍ਰੈਫਿਕ ਦੇ ਹੁਕਮਾਂ ਮੁਤਾਬਕ ਜਿਹੜਾ ਟ੍ਰੈਫਿਕ ਦਾ ਉਪਰਾਲਾ, ਜਿਹੜਾ ਈ ਰਿਕਸ਼ਾ ਤੇ ਦੂਸਰੇ ਟੈਂਪੂ ਹੈਗੇ, ਜੇ ਬੱਸ ਸਟੈਂਡ ਦੇ ਖੱਬੇ ਪਾਸੇ ਕ- ਚੱਲਣ ਵਾਸਤੇ ਕਹੇ ਤੇ ਬੈਰੀਕੇਡ ਲਗਾ ਦਿੱਤੇ ਗਏ ਨੇ, ਜਿਹੜਾ ਕਿ ਹੋਰ ਲੋਕਾਂ ਨੂੰ ਪਰੇਸ਼ਾਨੀ ਨਾ ਹੋ ਸਕੇ। ਹਾਂ, ਸੁਚਾਰੂ ਸੰਗ ਢੰਗ, ਕੋਈ ਰਸ਼ ਨਹੀਂ ਹੋਏਗਾ, ਕੋਈ ਜਾਮ ਲੱਗੇ। ਇਸ ਕਰਕੇ ਆਟੋ ਚਾਲਕ ਇਹ ਬੇਨਤੀ ਕਰਨਾ ਚਾਹੁੰਦੇ, ਇੱਕ ਇੱਕ ਮਈ ਤੱਕ ਇਹਨਾਂ ਦੇ ਨੰਬਰ ਲੱਗਣੇ ਆ, ਉਹ ਆਪਣੇ ਨੰਬਰ ਲਗਾ ਦੇਣ। ਇੱਕ ਨਹੀਂ ਮਈ ਤੋਂ ਬਾਅਦ ਨੰਬਰ ਨਹੀਂ ਲੱਗਣਗੇ ਤਾਂ ਉਹਨਾਂ ਚਲਾਨ ਹੋਣਗੇ।
ਤਾਂ ਆਟੋ ਚਾਲਕ ਆਟੋ ਚਾਲਕ ਨੂੰ ਇਹੋ ਬੇਨਤੀ ਕਿ ਇਹੋ ਕਹਿ ਕਹਿ ਰਹੇ ਆ ਕਿ ਜਿਹੜੇ ਆਪਣੇ ਆਟੋ ਹਮੇਸ਼ਾ ਖੱਬੇ ਚਲਾਉਣ ਤੇ ਖੱਬੇ ਸਵਾਰੀ ਲਾਉਣ ਤੇ ਖੱਬੇ ਚ ਰੋਡ ਤੇ ਖੱਬੇ ਰਹਿਣ ਬਿਲਕੁਲ। ਹਾਂ, ਕੀਤਾ ਜੇ ਡੈਮੋ ਲੈ ਰਹੇ ਆ ਕਿ ਹੋਰ ਕੁਝ ਹੋ ਸਕੇ।
ਪਿਛਲੇ ਦਿਨੀ ਟ੍ਰੈਫਿਕ ਪੁਲਿਸ ਡਿਪਾਰਟਮੈਂਟ ਵੱਲੋਂ ਇੱਕ ਉਪਰਾਲਾ ਸ਼ੁਰੂ ਕੀਤਾ ਗਿਆ ਸੀ। ਉਹ ਸੀ ਕਿ ਬੱਸ ਸਟੈਂਡ ਦੇ ਬਾਹਰ ਜਿਹੜਾ ਟ੍ਰੈਫਿਕ ਚੱਲਦਾ ਹੈ, ਕਾਫੀ ਜਾਮ ਹੋ ਜਾਂਦੇ ਸਨ, ਉਹਨੂੰ ਇਹਨਾਂ ਨੇ ਕੰਟਰੋਲ ਕੀਤਾ ਹੈ। ਔਰ ਦੇਖਣ ਵਿੱਚ ਆਇਆ ਹੈ ਕਿ ਜਿਹੜਾ ਬੈਰੀਕੇਡ ਹੈਗਾ ਹੈ, ਅ, ਲਗਾਇਆ ਉਹਨਾਂ ਨੇ ਬੱਸ ਸਟੈਂਡ ਦੇ ਕੋਲ, ਜਿੱਥੇ ਕਿ ਬੀ ਆਰ ਟੀ ਐਸ ਦਾ ਸਟੇਸ਼ਨ ਸੀ। ਵੇਖਣ ਵਿੱਚ ਇਹ ਆਇਆ ਹੈ ਕਿ ਜਿਹੜਾ ਪੈਸੇਜ ਹੈ, ਉਹ ਪੈਸੇਜ ਨਾਲ ਯੂਜ਼ ਕਰਦੇ ਪਏ ਨੇ। ਔਰ ਵਧੀਆ ਉਪਰਾਲਾ ਟ੍ਰੈਫਿਕ ਪੁਲਿਸ ਵੱਲੋਂ ਇਹ ਆ ਕਿ ਜਿੱਥੇ ਅਸੀਂ ਖੜ੍ਹੇ ਹਾਂ, ਉੱਥੇ ਜਾਮ ਲੱਗਦੇ ਸੀ, ਲੇਕਿਨ ਹੁਣ ਉਹ ਜਾਮ ਦੇਖਣ ਨੂੰ ਨਹੀਂ ਮਿਲਦਾ। ਉਪਰਾਲੇ ਹੋਰ ਵੀ ਆਨੇ ਆਣੇ ਨੇ, ਟਾਈਮ ਟੂ ਟਾਈਮ ਹੋਰ ਵੀ ਸ਼ਾਇਦ ਕਰਨਗੇ ਲੋਕਾਂ ਵਾਸਤੇ, ਤੇ ਸ਼ਹਿਰ ਵਾਸੀਆਂ ਨੂੰ ਵੀ ਚਾਹੀਦਾ ਕਿ ਜਿੰਨਾ ਟ੍ਰੈਫਿਕ ਡਿਪਾਰਟਮੈਂਟ ਸਾਡੇ ਵਾਸਤੇ ਦੇਖ ਰਿਹਾ ਹੈ, ਅਸੀਂ ਵੀ ਉਹਨਾਂ ਦਾ ਕਹਿਣਾ ਔਰ ਆਖਾ ਮੰਨੀਏ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, ਫਾਸਟ ਨਿਊਜ਼, ਅੰਮ੍ਰਿਤਸਰ।
ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਹਲਕੇ ਤੋਂ ਉਮੀਦਵਾਰ ਅਨਿਲ ਜੋਸ਼ੀ ਦੇ ਹੱਕ ਵਿੱਚ ਹਲਕਾ ਪੱਛਮੀ ਦੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਦਿਲਬਾਗ ਸਿੰਘ ਅਨਗੜ੍ਹ ਦੀ ਅਗਵਾਈ ਵਿੱਚ ਅਨਗੜ੍ਹ ਵਿਖੇ ਚੋਣ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਸਾਬਕਾ ਮੰਤਰੀ ਅਨਿਲ ਜੋਸ਼ੀ ਉਚੇਚੇ ਤੌਰ ਤੇ ਰੈਲੀ ਵਿੱਚ ਪੁੱਜੇ ਅਤੇ ਉਹਨਾਂ ਨੇ ਰੈਲੀ ਨੂੰ ਸੰਬੋਧਨ ਕੀਤਾ। ਇਸ ਮੌਕੇ ਤਲਬੀਰ ਸਿੰਘ ਗਿੱਲ, ਹਲਕਾ ਸੈਂਟਰਲ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨਰਿੰਦਰ ਬਹਿਲ, ਪ੍ਰਧਾਨ ਸੁਰਜੀਤ ਸਿੰਘ ਪਹਿਲਵਾਨ, ਸਰਕਲ ਪ੍ਰਧਾਨ ਗੋਰਾ ਰੰਧਾਵਾ, ਮੈਡਮ ਜਸਵਿੰਦਰ ਕੌਰ, ਸੋਹਨ ਕ੍ਰਿਸ਼ਨ, ਗੋਪਾਲ ਚਾਚੂ ਸਮੇਤ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਵਰਕਰਸ ਹਾਜ਼ਰ ਸਨ।
ਉਤਸ਼ਾਹ ਜਿਹੜਾ ਵਾ, ਇਹ ਸ਼੍ਰੋਮਣੀ ਅਕਾਲੀ ਦਲ ਨੂੰ ਦੁਬਾਰਾ ਵਾਪਸ ਲਿਆ ਰਹੇ ਆ ਲੋਕ, ਹੁਣ ਪਾਰਲੀਮੈਂਟ 'ਚ ਤੇ ਮੁੜ ਕੇ ਸਰਕਾਰ 'ਚ। ਮੈਂ ਕਿਹਾ ਇਹ ਸਮਾਰਟ ਸਿਟੀ ਡਿਕਲੇਅਰ ਆ, ਇਹ ਸਮਾਰਟ ਸਿਟੀ ਦੇ ਵਿੱਚ ਗੰਦਿਆਂ ਨਾਲਾਂ ਦੀ ਕੋਈ ਪ੍ਰੋਵੀਜ਼ਨ ਨਹੀਂ। ਅਰਬਾਂ ਰੁਪਏ ਫੰਡ ਆ ਸੈਂਟਰ ਕੋਲ, ਪਰ ਐਮਪੀ ਨੇ ਆਪਣੇ ਇੰਟਰਸਟ ਅੱਗੇ ਰੱਖੇ ਆ, ਆਪਣੇ ਕੰਮ ਅੱਗੇ ਰੱਖੇ ਆ ਤੇ ਐਮਪੀ ਨੇ ਇਹਨਾਂ ਲੋਕਾਂ ਦੇ ਕੰਮਾਂ ਵੱਲ ਕੋਈ ਖਿਆਲ ਨਹੀਂ ਕੀਤਾ।
ਸਰਦਾਰ ਮਲਕੀਤ ਸਿੰਘ ਜੀ ਖਾਲਸਾ,
ਇਸ ਕਰਕੇ ਉਹਦਾ ਕੰਮ ਜ਼ੀਰੋ ਆ। ਪਹਿਲੀ ਵਾਰੀ ਆ, ਪਹਿਲੀ ਵਾਰੀ ਆ ਲੋਕਲ ਵਰਸਸ ਲੋਕਲ, ਲੋਕਲ ਦਾ ਲੋਕਲ ਨਾਲ ਮੁਕਾਬਲਾ ਹੋ ਰਿਹਾ।
ਸਰਦਾਰ ਮਲਕੀਤ ਸਿੰਘ ਜੀ ਖਾਲਸਾ ਸਟੇਜ ਤੇ ਆਉਣ।
ਇੱਕ ਪਾਸੇ ਕੰਮ ਆ ਆ ਸੇਵਾਦਾਰ ਜਿਹਨੇ ਰਾਤ ਦਿਨ ਕੰਮ ਕੀਤਾ ਤੇ ਇੱਕ ਪਾਸੇ ਐਮਪੀ ਆ ਜਿਹਦਾ ਜ਼ੀਰੋ ਕੰਮ ਆ।
ਹੈਲੋ ਹੈਲੋ, ਸਰਦਾਰ ਮਲਕੀਤ ਸਿੰਘ ਜੀ ਖਾਲਸਾ ਆਪਣੇ ਟੀਮ ਦੇ ਨਾਲ ਸਟੇਜ ਤੇ ਆਉਣ।
ਦੇਖੋ, ਤੁਹਾਡੇ ਸਾਹਮਣੇ ਹੀ ਆ, ਹੜ੍ਹ ਆ ਗਿਆ ਜਨਤਾ ਦਾ, ਇੱਕ ਮਨ ਬਣਾ ਕੇ ਬਹਿ ਗਏ ਆ ਵੀ ਅਨਿਲ ਜੋਸ਼ੀ ਦੀ ਜਿਹੜੀ ਜਿੱਤ ਆ, ਉਹ ਯਕੀਨ ਦੇ ਵਿੱਚ ਸੌ ਪਰਸੈਂਟ ਕਿ ਹਜ਼ਾਰ ਪਰਸੈਂਟ ਹੋ ਗਈ ਆ। ਐਲਾਨ ਹੋਣਾ ਬਾਕੀ ਆ, ਤੁਹਾਨੂੰ ਪਤਾ ਲੱਗੂ ਵੀ ਕਿੰਨੀ ਲੀਡ ਤੇ ਜਿੱਤ ਆ। ਹਰ ਹਲਕੇ ਤੋਂ ਇੱਕੋ ਹੀ ਆਵਾਜ਼ ਆ ਇਸ ਵਾਰ, ਅਨਿਲ ਜੋਸ਼ੀ।
ਵਾਰਡ ਨੰਬਰ ਇਕਹੱਤਰ 'ਚ ਸਾਡੇ ਅਨਿਲ ਜੋਸ਼ੀ ਜੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੈਂਡੀਡੇਟ ਨੇ, ਬਹੁਤ ਭਾਰੀ ਜਿਹੜੀ ਰੈਲੀ ਹੋਈ ਆ, ਪੂਰਾ ਇਲਾਕਾ ਇਕੱਠਾ ਹੋਇਆ। ਸ਼੍ਰੋਮਣੀ ਅਕਾਲੀ ਦਲ ਦੀ ਇੱਥੋਂ ਪੱਕੀ ਜਿੱਤ ਹੋਊਗੀ। ਅਸੀਂ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡਾ ਕੈਂਡੀਡੇਟ ਜਿਹੜੇ ਬਹੁਤ ਵਧੀਆ ਇਨਸਾਨ, ਕੰਮ ਕਰਨ ਵਾਲੇ ਇਨਸਾਨ ਨੇ। ਦਸ ਸਾਲ ਉਹ ਸਰਕਾਰ ਦੇ ਵਿੱਚ ਮੰਤਰੀ ਰਹੇ ਨੇ, ਉਹਨਾਂ ਪੂਰਾ ਆਪਣੇ ਹਲਕੇ ਦੇ ਵਿੱਚ ਬਹੁਤ ਵਧੀਆ ਕੰਮ ਕਰਾਇਆ। ਉਮੀਦ ਆ ਅਸੀਂ ਇਹਨਾਂ ਨੂੰ ਜਿਤਾ ਕੇ ਭੇਜਾਂਗੇ ਤੇ ਸਾਡੇ ਇਲਾਕੇ ਦੇ ਕੰਮ ਜਿਹੜੇ ਉਹ ਵੀ ਵਧੀਆ ਢੰਗ ਨਾਲ ਹੋਣਗੇ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਾਹਿਬ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਚੇਅਰਪਰਸਨ ਸਵੀਪ ਕਮ ਵਧੀਕ ਡਿਪਟੀ ਕਮਿਸ਼ਨਰ ਨਿਕਾਸ ਕੁਮਾਰ ਨੇ ਕਿਹਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੂਰੇ ਜ਼ਿਲ੍ਹੇ ਵਿੱਚ ਸਵੀਪ ਗਤੀਵਿਧੀਆਂ ਕਰਵਾਈਆਂ ਜਾ ਰਹੀਆਂ ਹਨ, ਜਿਨ੍ਹਾਂ ਨੂੰ ਲਗਾਤਾਰ ਜ਼ਿਲ੍ਹਾ ਚੋਣ ਦਫ਼ਤਰ ਦੇ ਅਲੱਗ-ਅਲੱਗ social media platforms Facebook, WhatsApp, Instagram ਅਤੇ YouTube ਤੇ ਸਾਂਝਾ ਕੀਤਾ ਜਾ ਰਿਹਾ ਹੈ। ਸਾਬਕਾ ਰਾਜ ਸਭਾ ਸਾਂਸਦ ਸ਼ਵੇਤ ਮਲਿਕ ਵੱਲੋਂ ਬੀਜੇਪੀ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਉਜਾਗਰ ਕੀਤਾ। ਇਸ ਮੌਕੇ ਸੀਨੀਅਰ ਆਗੂ ਜਗਮੋਹਨ ਸਿੰਘ ਰਾਜੂ, ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ, ਜ਼ਿਲ੍ਹਾ ਸਕੱਤਰ ਮਨੀਸ਼ ਸ਼ਰਮਾ ਸਮੇਤ ਸਮੂਹ ਭਾਜਪਾ ਆਗੂ ਅਤੇ ਵਰਕਰਸ ਹਾਜ਼ਰ ਸਨ।
ਮੈਂਬਰ ਆਫ ਪਾਰਲੀਮੈਂਟ ਰਿਹਾ, ਤੀਹ ਸਾਲ ਮੇਰਾ ਜੀਵਨ ਹੈ। ਮੈਂ ਸੈਟੇਲਾਈਟ ਹਸਪੀਟਲ ਲਈ, ਤੁਸੀਂ ਵੀ ਗਏ ਹੋ ਰਣਜੀਤ ਐਵਨਿਊ, ਅਸੀਂ ਪਤਾ ਨਹੀਂ ਕਿੰਨੇ ਸਾਲਾਂ ਤੋਂ ਜਾ ਰਹੇ ਹਾਂ ਸੈਟੇਲਾਈਟ ਹਸਪੀਟਲ ਲਈ। ਉੱਥੇ ਫੱਟਾ ਲਾਤਾ ਮੁਹੱਲਾ ਕਲੀਨਿਕ, ਇਹ ਜੀ ਇਹਨਾਂ ਦੇ ਮੁਹੱਲਾ ਕਲੀਨਿਕ। ਪੁਰਾਣੇ ਹਸਪਤਾਲਾਂ ਦੇ ਬੋਰਡ ਲਾਤੇ ਨੇ ਮੁਹੱਲਾ ਕਲੀਨਿਕਾਂ ਦੇ, ਤੇ ਲੋਕਾਂ ਨੂੰ ਗੁੰਮਰਾਹ ਕਰਦੇ ਪਏ ਨੇ। ਅੱਜ ਡਰੱਗਸ ਦਾ ਬੋਲਬਾਲਾ ਹੈ, ਕਹਿੰਦੇ ਸੀਗੇ ਅਸੀਂ ਡਰੱਗਸ ਆਉਂਦੇ ਹੀ ਖਤਮ ਕਰ ਦਿਆਂਗੇ। ਅੱਜ ਡਰੱਗ ਜਿਹੜੀ ਆ ਇੰਨੀ ਵੱਧ ਗਈ ਹੈ ਕਿ ਮਾਤਾਵਾਂ ਤੇ ਭੈਣਾਂ ਰਾਤ ਨੂੰ ਪਹਿਰਾ ਦਿੰਦੀਆਂ ਨੇ ਪਿੰਡਾਂ ਦੇ ਵਿੱਚ ਕਿ ਡਰੱਗਾਂ ਦੇ ਠੇਕੇਦਾਰ ਇੰਨੇ ਆਰਾਮ ਨਾਲ ਘੁੰਮ ਰਹੇ ਨੇ ਕਿ ਉਹ ਆ ਕੇ ਕਿੱਥੇ ਸਾਡੇ ਬੱਚਿਆਂ ਨੂੰ ਗੁੰਮਰਾਹ ਕਰਕੇ ਨਸ਼ੇੜੀ ਨਾ ਬਣਾ ਜਾਣ। ਸੋ ਇਹ ਰਾਜ ਹੈ, ਇਸ ਲਈ ਕੋਈ ਕੰਟਰੋਲ ਹੀ ਨਹੀਂ ਘਰ ਘਰ ਤੱਕ। ਜਿੱਥੇ ਇਹਨਾਂ ਨੇ ਦਿੱਲੀ 'ਚ ਸ਼ਰਾਬ ਪਹੁੰਚਾਤੀ ਤੇ ਚੌਵੀ ਘੰਟੇ ਸ਼ਰਾਬ ਪਿਆਵਾਂਗੇ।
ਪੀਓ ਸਟਾਫ ਨੂੰ ਵੱਡੀ ਕਾਮਯਾਬੀ ਮਿਲੀ, ਜਿਸ ਤਹਿਤ ਜਤਿਨ ਸਲਵਾਨ ਪੁੱਤਰ ਮਹਿੰਦਰ ਸਲਵਾਨ ਵਾਸੀ ਅਜਨਾਲਾ ਨੂੰ ਕਾਬੂ ਕੀਤਾ ਗਿਆ ਅਤੇ ਇੰਚਾਰਜ ਹਰੀਸ਼ ਕੁਮਾਰ ਨੇ ਦੱਸਿਆ ਕਿ ਜਤਿਨ ਸਲਵਾਨ ਨੂੰ ਲੰਬੇ ਸਮੇਂ ਤੋਂ ਮਾਨਯੋਗ ਅਦਾਲਤ ਵੱਲੋਂ ਪੀਓ ਕਰਾਰ ਕੀਤਾ ਗਿਆ ਅਤੇ ਇਹ ਅਦਾਲਤਾਂ ਤੋਂ ਫਰਾਰ ਚੱਲ ਰਿਹਾ ਸੀ। ਪੀਓ ਸਟਾਫ ਦੇ ਇੰਚਾਰਜ ਹਰੀਸ਼ ਕੁਮਾਰ ਸਮੇਤ ਟੀਮ ਵੱਲੋਂ ਇਸ ਨੂੰ ਕਾਬੂ ਕੀਤਾ ਗਿਆ ਤੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਕੀ ਅਦਾਲਤ ਵਿੱਚੋਂ ਮਿਤੀ ਤਿੰਨ ਇੱਕ ਦੋ ਦੋ ਹਜ਼ਾਰ ਵੀਹ ਦਾ ਇਹ ਪੀਓ ਚੱਲਿਆ, ਕਰਾ ਪੀਓ ਕਰਾਰ ਦਿੱਤਾ ਗਿਆ, ਜਿਹਦੇ 'ਤੇ ਤਿੰਨ ਮੁਕੱਦਮੇ ਦਰਜ ਹੈ ਟੋਟਲ। ਦੋ ਮੁਕੱਦਮੇ ਜਿਹੜੇ ਇੱਥੇ ਉਹ ਅਜਨਾਲੇ ਥਾਣੇ ਦਰਜ ਹੈ, ਇੱਕ ਮੁਕੱਦਮਾ ਜਿਹੜਾ ਥਾਣੇ ਸਿਵਲ ਲਾਈਨ ਵਿੱਚ ਦਰਜ ਹੈ, ਜਿਹਦੇ ਜਿਹੜਾ ਜਿਹਦਾ ਕਿ ਨਾਮ ਦੱਸਿਆ ਜਤਿਨ ਸਲਵਾਨ ਸਾਨੂੰ ਜਤਿਨ ਸਲਵਾਨ ਇਲਿਅਸ ਹੈਪੀ ਸਨ of Surinder Salwan, ਵਾਸੀ ਵਾਰਡ ਨੰਬਰ ਸੱਤ, ਆਦਰਸ਼ ਨਗਰ, ਅਜਨਾਲਾ ਦਾ ਰਹਿਣ ਵਾਲਾ।
ਪਿੰਡ ਫਤਾਹਪੁਰ ਵਿੱਚ ਹਲਕਾ ਇੰਚਾਰਜ ਸੈਂਟਰਲ ਨਰਿੰਦਰ ਬਹਿਲ ਦੀ ਅਗਵਾਈ ਹੇਠ ਸੁਭਾਸ਼ ਮਹਿਤਾ ਦੇ ਗ੍ਰਹਿ ਵਿਖੇ ਮੀਟਿੰਗ ਕੀਤੀ ਗਈ ਅਤੇ ਪਿੰਡ ਵਾਸੀਆਂ ਨੂੰ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸੰਬੋਧਨ ਕੀਤਾ ਗਿਆ। ਪਿੰਡ ਦੀ ਸਮੂਹ ਸੰਗਤ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ ਤੇ ਸਿਰੋਪਾਓ ਪਾ ਕੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ।
ਆਗਾਮੀ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਵੋਟਰਾਂ ਦੀ ਸ਼ਮੂਲੀਅਤ ਨੂੰ ਯਕੀਨੀ ਬਣਾਉਣ ਲਈ ਕਰਵਾਈਆਂ ਜਾ ਰਹੀਆਂ ਜਾਗਰੂਕਤਾ ਗਤੀਵਿਧੀਆਂ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਨੇ ਲਗਾਤਾਰ ਦੂਜੀ ਵਾਰ ਪੂਰੇ ਰਾਜ ਵਿੱਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ। ਇਸ ਕਾਮਯਾਬੀ ਬਾਰੇ ਜਾਣਕਾਰੀ ਦਿੰਦਿਆਂ ਹੋਇਆ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਨੇ ਕਿਹਾ ਕਿ ਉਹਨਾਂ ਨੂੰ ਮਾਣ ਹੈ ਕਿ ਅਸੀਂ ਲਗਾਤਾਰ ਦੂਜੀ ਵਾਰ ਪਹਿਲੇ ਨੰਬਰ ਤੇ ਰਹੇ ਹਾਂ। ਸਫਾਈ ਮਜ਼ਦੂਰ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਵਿਨੋਦ ਕੁਮਾਰ ਬਿੱਟਾ ਵੱਲੋਂ ਨਗਰ ਨਿਗਮ ਕਮਿਸ਼ਨਰ ਨੂੰ ਬਹੱਤਰ ਘੰਟੇ ਦਾ ਨੋਟਿਸ ਦਿੱਤਾ ਗਿਆ ਸੀ। ਨਗਰ ਨਿਗਮ ਕਮਿਸ਼ਨਰ ਹਰਪ੍ਰੀਤ ਸਿੰਘ ਜਥੇਬੰਦੀ ਨਾਲ ਮੀਟਿੰਗ ਕੀਤੀ ਗਈ ਅਤੇ ਜੋ ਮੁਲਾਜ਼ਮਾਂ ਦੀਆਂ ਮੰਗਾਂ ਸਨ, ਉਹਨਾਂ ਦੇ ਉੱਪਰ ਵਿਚਾਰ ਵਟਾਂਦਰੇ ਕੀਤੇ ਗਏ। ਇਸ ਮੌਕੇ ਸਮੂਹ ਮੁਲਾਜ਼ਮਾਂ ਨੇ ਨਗਰ ਨਿਗਮ ਕਮਿਸ਼ਨਰ ਦਾ ਧੰਨਵਾਦ ਵੀ ਕੀਤਾ।
ਅਸੀਂ ਕਿਹਾ ਵੀ ਸਾਡੇ ਮੁਲਾਜ਼ਮਾਂ ਦੇ ਝਗੜੇ ਹੁੰਦੇ, ਜਿਸ ਘਰ ਦੇ ਅੱਗੇ ਕੂੜਾ ਲਾਉਂਦੇ ਨੇ ਮੁਲਾਜ਼ਮ, ਉਹ ਢੇਰੀ ਵੀ ਨਹੀਂ ਲਾਉਣ ਦਿੰਦੇ, ਨਾ ਦੁਕਾਨਾਂ ਵਾਲੇ ਲਾਉਂਦੇ ਆ। ਉਹ ਵੀ ਜਰਾ ਉਹਨਾਂ ਨੇ ਕਿਹਾ ਕਿ ਸਾਡੀ ਜ਼ਿੰਮੇਵਾਰੀ ਰਹੀ, ਕੰਪਨੀ ਨੂੰ ਅਸੀਂ ਖਿੱਚਦੇ ਆ, ਨਹੀਂ ਕੰਪਨੀ ਕਰੇਗੀ, ਬਾਹਰ ਦੇ ਬੰਦੇ ਲਾ ਕੇ ਹੀ ਕੰਮ ਕਰਾਉਂਦੇ ਢੇਰੀਆਂ ਦਾ। ਇਹ ਵੀ ਮੰਗ ਸਾਡੀ ਪੂਰੀ ਹੈ ਕਿ ਇੱਕ ਸਟਰੀਟ ਲਾਈਟ ਵਾਲਿਆਂ ਦਾ ਪੰਗਾ ਸੀ ਸਾਡਾ ਵੀ ਜਿਸ ਤਰ੍ਹਾਂ ਇਹਨਾਂ ਨੇ।
ਨਹੀਂ, ਅੱਜ ਬੇਸਿਕਲੀ ਸਾਡੀ ਸਫਾਈ ਸੇਵਕ ਜਥੇਬੰਦੀ ਜਿਹੜੀ ਸੀਗੀ ਕਾਰਪੋਰੇਸ਼ਨ ਦੀ, ਅੱਜ ਉਹਨਾਂ ਦੇ ਕੋਈ ਕੁਝ ਮਸਲੇ ਸੀਗੇ ਲੈ ਕੇ, ਜਿਹੜੇ ਕਲੈਕਟਿਵ ਇਸ਼ੂ ਸੀਗੇ ਸਫਾਈ ਸੇਵਕਾਂ ਦੇ ਨਾਲ ਸੰਬੰਧਿਤ, ਉਹ ਅੱਜ ਅਸੀਂ ਬੈਠ ਕੇ ਬੜੀ ਡਿਟੇਲ ਦੇ ਵਿੱਚ ਆਪਸ ਦੇ ਵਿੱਚ ਸਲਾਹ ਮਸ਼ਵਰਾ ਕੀਤਾ, ਡਿਸਕਸ਼ਨ ਹੋਈ ਹੈ ਅਤੇ ਉਹਦੇ ਜਿਹੜੇ ਸੋਲਿਊਸ਼ਨਸ ਨੇ ਉਹ ਅਸੀਂ ਲੱਭ ਲਿੱਤੇ ਨੇ ਅਤੇ I think ਇਹ ਜਿਹੜੇ ਇਸ਼ੂਜ਼ ਨੇ ਇਹ ਖਤਮ ਹੋ ਜਾਣਗੇ ਇਸ ਤੋਂ ਬਾਅਦ।
Fastway ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, Fastway ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, Fastway ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, Fastway ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। Fastway ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਲੋਪੋਕੇ ਵੱਲੋਂ ਸੱਤ ਸੌ ਅੱਸੀ ਕਿਲੋ ਲਾਹਣ, ਸੈਂਤੀ ਸੌ ਪੰਜਾਹ ਮਿਲੀਲੀਟਰ ਨਜਾਇਜ਼ ਸ਼ਰਾਬ ਅਤੇ ਇੱਕ ਚਾਲੂ ਭੱਠੀ ਸਮੇਤ ਦੋ ਦੋਸ਼ੀ ਕਾਬੂ ਕੀਤੇ ਗਏ ਹਨ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਥਾਣਾ ਏ ਡਿਵੀਜ਼ਨ ਦੀ ਚੌਂਕੀ ਸ਼ਿਵਾਲਾ ਭਾਈਆਂ ਵੱਲੋਂ ਚੋਰੀ ਦੇ ਮੋਟਰਸਾਈਕਲ ਸਮੇਤ ਦੋ ਦੋਸ਼ੀ ਕਾਬੂ ਕਰ ਮਾਮਲਾ ਦਰਜ ਕੀਤਾ ਗਿਆ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ, ਕਿਸੇ ਵੀ ਮਿਲਾਵਟਖੋਰ ਨੂੰ ਬਖਸ਼ਿਆ ਨਹੀਂ ਜਾਵੇਗਾ, ਆਖਿਆ ਜ਼ਿਲ੍ਹਾ ਸਿਹਤ ਅਫਸਰ ਮੈਡਮ ਸੁਖਬੀਰ ਕੌਰ ਨੇ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
तुझे देखा हुआ पागल पागल, तेरी बॉडी जैसे bottle bottle। पास आ जाने जा, बन मेरी Yamaha। Let me let me let me hit the throttle। Let me make you move। Let me make you move।
Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ। Let me make you move. Let me make you move. Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਜ਼ਿਲ੍ਹਾ ਸਿਹਤ ਅਫਸਰ ਮੈਡਮ ਸੁਖਬੀਰ ਕੌਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਹੋਏ ਆਖਿਆ ਕਿ ਮਿਲਾਵਟਖੋਰਾਂ ਖਿਲਾਫ ਚਲਾਈ ਹੋਈ ਮੁਹਿੰਮ ਤਹਿਤ ਕਾਰਵਾਈ ਜਾਰੀ ਹੈ ਅਤੇ ਸੈਂਪਲ ਭਰੇ ਜਾ ਰਹੇ ਹਨ ਅਤੇ ਜੋ ਲੋਕ ਕਿਸੇ ਵੀ ਖਾਣ ਪੀਣ ਵਾਲੀ ਚੀਜ਼ ਵਿੱਚ ਮਿਲਾਵਟ ਕਰਨਗੇ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਤਰਨਤਾਰਨ ਜ਼ਿਲ੍ਹੇ 'ਚ ਤੁਹਾਨੂੰ ਪਹਿਲਾਂ ਵੀ ਪਤਾ ਹੈ ਕਿ ਰੂਟੀਨਲੀ ਸਾਡੀ ਜਿਹੜੀ ਸੈਂਪਲਿੰਗ ਹੈ ਉਹ ਚੱਲਦੀ ਰਹਿੰਦੀ ਹੈ, ਜਿਹੜੀ ਟਾਈਮ ਟੂ ਟਾਈਮ ਸਾਨੂੰ ਆਪਣੇ ਉੱਚ ਅਧਿਕਾਰੀਆਂ ਵੱਲੋਂ ਵੀ ਇਹ ਹੁਕਮ ਜਾਰੀ ਕੀਤੇ ਜਾਂਦੇ ਨੇ। ਸਾਡੀਆਂ ਸਪੈਸ਼ਲ ਜਿਹੜੀਆਂ ਸੈਂਪਲਿੰਗ ਡਰਾਈਵਸ ਹੁੰਦੀਆਂ ਨੇ, ਉਹਦੇ ਅਕੋਰਡਿੰਗਲੀ ਵੀ ਅਸੀਂ ਕਰਦੇ ਹਾਂ, ਜਾਂ ਜਿਸ ਤਰ੍ਹਾਂ ਕਿ ਅੱਜ ਤੁਹਾਨੂੰ ਦੱਸਿਆ ਵੀ ਕੰਪਲੇਨ ਮਿਲੀ ਹੋਵੇ ਤੇ ਫਿਰ ਅਸੀਂ ਜਾਈਦਾ। ਤੇ ਉਹਦੇ 'ਚ ਅਸੀਂ ਪਿੱਛੇ ਜਿਸ ਤਰ੍ਹਾਂ ਕਿ ਤੁਸੀਂ ਦੇਖਿਆ, ਸੁਣਿਆ ਵੀ ਹੋਏਗਾ ਵੀ ਪਟਿਆਲੇ ਵੀ ਇੱਕ ਮਿਸਹੈਪ ਹੋ ਗਿਆ ਸੀ ਵੀ ਕੇਕ 'ਚ ਕੋਈ ਇਸ਼ੂ ਆ ਗਿਆ ਸੀਗਾ, ਤੇ ਉਹਦੇ ਕਰਕੇ ਅਸੀਂ ਬੇਕਰੀਆਂ ਜਿਹੜੀਆਂ ਨੇ ਲੋਕਲ ਵੀ ਤੇ ਭਿੱਖੀਵਿੰਡ, ਝਬਾਲ, ਦੂਸਰੀ ਜਗ੍ਹਾ ਤੇ ਵੀ ਜਿੱਥੇ ਤੱਕ ਕਰ ਸਕੇ ਪਹਿਲੋਂ ਵੀ ਕੀਤੀਆਂ ਹੋਈਆਂ ਨੇ, ਤੇ ਦੁਬਾਰਾ ਫਿਰ ਉਹਨਾਂ ਦੀ ਚੈਕਿੰਗ ਕੀਤੀ, ਨਾਲੇ ਸੈਂਪਲ ਵੀ ਲੈ ਕੇ ਭੇਜੇ ਗਏ ਨੇ। ਫਿਰ ਆਇਆ ਸੀ ਵੀ ਜਿਹੜਾ ਵਰਤ ਆਇਆ ਨਵਰਾਤਰਿਆਂ ਕਰਕੇ, ਉਹਦੇ 'ਚ ਕੋਈ ਇਸ਼ੂ ਨਾ ਹੋਵੇ, ਉਹਦੇ ਕਰਕੇ ਜਿਹੜੀ ਪਿੱਛੇ ਸੈਂਪਲਿੰਗ ਦਾ ਜਿਹੜਾ ਮੇਨ ਸਾਡਾ ਫੋਕਸ ਸੀਗਾ ਉਹ ਸੀਗਾ ਜਿੱਦਾਂ ਕੁੱਟੂ ਦਾ ਆਟਾ ਤੇ ਸੁਆਂਗ ਦਾ ਆਟਾ ਤੇ ਵਰਤ ਦੀ ਜਿਹੜੀ ਸਮੱਗਰੀ ਹੁੰਦੀ ਹੈ ਵੀ ਉਹਦੇ 'ਚ ਵੀ ਕੋਈ ਪ੍ਰੋਬਲਮ ਨਾ ਹੋਵੇ, ਤੇ ਉਹਦੇ ਵੀ ਸੈਂਪਲ ਲੈ ਕੇ ਭੇਜੇ।
ਵੱਖ-ਵੱਖ ਦੁਕਾਨਾਂ ਜਿਸ ਤਰ੍ਹਾਂ ਕਿ ਹਲਵਾਈ, ਕਰਿਆਨੇ ਵਾਲੇ, ਡੇਅਰੀਆਂ ਵਾਲੇ ਜੋ ਕਿ ਮਿਲਾਵਟੀ ਚੀਜ਼ਾਂ ਵੇਚ ਰਹੇ ਹਨ। ਜਦ ਸਿਹਤ ਅਫਸਰ ਨਾਲ ਇਸ ਦੀ ਜਾਣਕਾਰੀ Fastway ਟੀਮ ਵੱਲੋਂ ਲਈ ਗਈ ਤਾਂ ਉਹਨਾਂ ਦੱਸਿਆ ਕਿ ਸਾਡੀ ਰੈਗੂਲਰ ਚੈਕਿੰਗ ਚੱਲਦੀ ਰਹਿੰਦੀ ਹੈ, ਕਿਸੇ ਨੂੰ ਵੀ ਮਿਲਾਵਟਖੋਰ ਨੂੰ ਬਖਸ਼ਿਆ ਨਹੀਂ ਜਾਵੇਗਾ। ਕੈਮਰਾਮੈਨ ਵਿਕਰਮ ਸਹਿਲ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨਤਾਰਨ।
ਪਿਛਲੇ ਲੰਮੇ ਸਮੇਂ ਤੋਂ ਨਿਊ ਅੰਮ੍ਰਿਤਸਰ ਵਾਸੀਆਂ ਵੱਲੋਂ ਨਿਊ ਅੰਮ੍ਰਿਤਸਰ ਵਿਖੇ ਗੁਰਦੁਆਰਾ ਬਣਾਉਣ ਦੀ ਮੰਗ ਕੀਤੀ ਜਾ ਰਹੀ ਸੀ। ਇਸੇ ਤਹਿਤ ਇਲਾਕਾ ਨਿਵਾਸੀਆਂ ਵੱਲੋਂ ਗੁਰਦੁਆਰਾ ਸਾਹਿਬ ਬਣਾਉਣ ਲਈ ਨਿਸ਼ਾਨ ਸਾਹਿਬ ਦੀ ਸਥਾਪਨਾ ਕੀਤੀ ਜਾਣੀ ਸੀ, ਪਰ ਟਰਸਟ ਦੇ ਅਧਿਕਾਰੀ ਮੌਕੇ ਤੇ ਪੁੱਜੇ ਤੇ ਉਹਨਾਂ ਨੇ ਆਖਿਆ ਕਿ ਗੁਰਦੁਆਰਾ ਸਾਹਿਬ ਬਣਾਉਣ ਲਈ ਜਲਦ ਹੀ ਉਹਨਾਂ ਨੂੰ ਅਪਰੂਵਲ ਦਿੱਤੀ ਜਾਵੇਗੀ। ਇਸੇ ਤਹਿਤ ਇਲਾਕਾ ਨਿਵਾਸੀਆਂ ਨੇ ਪ੍ਰਸ਼ਾਸਨ ਦਾ ਧੰਨਵਾਦ ਕੀਤਾ ਅਤੇ ਆਖਿਆ ਕਿ ਅਗਰ ਇਲੈਕਸ਼ਨ ਖਤਮ ਹੋਣ ਤੋਂ ਬਾਅਦ ਪੰਦਰਾਂ ਦਿਨਾਂ ਵਿੱਚ ਗੁਰਦੁਆਰਾ ਸਾਹਿਬ ਦਾ ਨਿਰਮਾਣ ਕੰਮ ਸ਼ੁਰੂ ਨਾ ਹੋਇਆ ਤਾਂ ਪ੍ਰਸ਼ਾਸਨ ਖਿਲਾਫ ਧਰਨਾ ਲਗਾਇਆ ਜਾਵੇਗਾ।
New Amritsar residential welfare association. ਅੱਜ ਇਹ ਗੁਰਦੁਆਰਾ ਸਾਹਿਬ ਦਾ ਮਸਲਾ ਸੀ ਜੋ ਕਾਫੀ ਦੇਰ ਤੋਂ ਲਟਕਿਆ ਹੋਇਆ ਸੀ। ਅਸੀਂ ਜੀ ਸੰਗਤਾਂ ਨੇ ਅੱਜ ਆਪਣੇ, ਕਿਉਂਕਿ ਪ੍ਰਸ਼ਾਸਨ ਜਿਹੜਾ ਸੀ ਟਿਸ ਤੋਂ ਮਿਸ ਨਹੀਂ ਹੋਣ ਦਿਆ, ਉਹਦਾ ਨਹੀਂ ਸੀ ਕੁਛ ਕਰਦਾ, ਤੇ ਉਦੋਂ ਬਾਅਦ ਸੰਗਤਾਂ ਨੇ ਆਪਣਾ ਇੱਕ ਅਰਦਾਸ ਕਰਕੇ ਇੱਕ ਫੈਸਲਾ ਲੈ ਲਿਆ ਵੀ ਆਪਾਂ ਇੱਕ ਨਿਸ਼ਾਨ ਸਾਹਿਬ ਲਾ ਦਈਏ। ਅੱਜ ਇੱਕ ਨਿਸ਼ਾਨ ਸਾਹਿਬ ਸੋਭਤ ਕਰਨਾ ਸੀ ਤੇ ਉਦੋਂ ਬਾਅਦ ਇਹ ਗੁਰਦੁਆਰੇ ਦੀ ਗਾਂਹ ਵਾਸਤੇ ਵਿਉਂਤਬੰਦੀ ਹੋ ਕੇ ਨਕਸ਼ੇ ਮੁਤਾਬਕ ਬਣਾਇਆ ਜਾਣਾ ਸੀ ਜੀ।
ਇਹ ਪਿਛਲੇ ਬਾਰਾਂ ਸਾਲ ਤੋਂ ਗੁਰਦੁਆਰਾ ਬਣਾਉਣ ਸੰਬੰਧੀ ਟਰੱਸਟ ਦੇ ਨਾਲ ਸਾਡੀ ਗੱਲਬਾਤ ਚੱਲ ਰਹੀ ਸੀ। ਉਹ ਸੰਗਤ ਨੂੰ ਨਿਊ ਅੰਮ੍ਰਿਤਸਰ ਨੂੰ ਲਗਾਤਾਰ ਪਰੇਸ਼ਾਨ ਕਰ ਰਹੇ ਸੀਗੇ, ਕਿਸੇ ਪਾਸੇ ਗੱਲ ਸਿਰੇ ਨਹੀਂ ਚੜ੍ਹਦੀ। ਹੁਣ ਅੱਜ ਦੀ ਉਹਨਾਂ ਨੇ ਐਮ ਐਲ ਏ ਸਾਹਿਬ ਨੇ, ਆਪਣੇ ਜਿਹੜੇ ਚੇਅਰਮੈਨ ਸਾਡੇ ਹੈਗੇ ਤਲਵਾੜ ਦੀ, ਇਹਨਾਂ ਨੇ ਭਰੋਸਾ ਦਵਾਇਆ ਵਾ ਵੀ ਆਹ ਕੋਰਟ ਦੀ ਕੋਡ ਆਫ ਕੰਡਕਟ ਖਤਮ ਹੁੰਦਾ ਤਾਂ ਉਸ ਤੋਂ ਪੰਦਰਾਂ ਦਿਨ ਦੇ ਬਾਅਦ ਸੰਗਤ ਜਿੱਥੇ ਚਾਹੇਗੀ ਨਿਊ ਅੰਮ੍ਰਿਤਸਰ ਦੀ, ਉੱਥੇ ਗੁਰਦੁਆਰਾ ਬਣਾ ਲਵੇ।
ਐਕਚੁਅਲੀ ਇਹ ਜਿਹੜਾ ਮਸਲਾ ਸੀਗਾ, ਗੁਰਦੁਆਰਾ ਸਾਹਿਬ ਦੀ ਜਗ੍ਹਾ ਤੇਈ ਸੌ ਗਜ ਜਿਹੜੀ ਆ ਅਲਾਟਮੈਂਟ ਜਿਹੜੀ ਆ ਕਾ- ਆਪਣੇ ਇਹਨਾਂ ਵੱਲੋਂ, ਇੰਪਰੂਵਮੈਂਟ ਟਰਸਟ ਵੱਲੋਂ ਹੋਈ ਸੀ। ਉਹ ਗੁਰਦੁਆਰਾ ਸਾਹਿਬ ਦੀ ਜਿਹੜੀ ਉਸਾਰੀ ਆ, ਉਹਦਾ ਕੰਮ ਜਿਹੜਾ ਕਾਫੀ ਲੰਬੇ ਸਮੇਂ ਤੋਂ ਕੁਝ ਆਪਣੇ ਡਿਪਾਰਟਮੈਂਟ ਦੇ ਵਿੱਚ ਕੁਝ ਪੈਸੇ ਜਿਹੜੇ ਉਹ ਫਾਈਨ ਜਿਹੜਾ ਆ ਉਹ ਵੀਹ ਲੱਖ ਰੁਪਏ ਦੇ ਕਰੀਬ ਉਹ ਕਹਿ ਰਹੇ ਸੀਗੇ, ਉਹ ਦੇਣ ਦੀ ਕ- ਕਰਕੇ ਉਹ ਇਹ ਕੰਮ ਰੁਕਿਆ ਪਿਆ ਸੀ। ਹੁਣ ਸੀਨੀਅਰ ਅਫਸਰਾਂ ਵੱਲੋਂ ਇੱਥੇ ਮੈਡਮ ਜੀ ਵੀ ਆਏ ਨੇ, ਐਮਐਲਏ ਸਾਹਿਬ ਤੇ ਹੋਰ ਵੀ ਡਿਪਾਰਟਮੈਂਟ ਦੇ ਜਿਹੜੇ ਈਓ ਸਾਹਿਬ ਹੈ, ਐਕਸੀਅਨ ਸਾਹਿਬ, ਉਹਨਾਂ ਨੇ ਆਸ਼ਵਾਸਨ ਦਵਾਇਆ ਇਹਨਾਂ ਨੂੰ ਕਿ ਜਿਹੜਾ ਅਸੀਂ ਇਹ ਸਾਰਾ ਮਸਲਾ ਹੱਲ ਕਰਾਂਗੇ। ਜਿਹੜਾ ਗੁਰਦੁਆਰਾ ਸਾਹਿਬ ਜਿਹੜਾ ਹੈ, ਜੋ ਉਹਦੇ ਤੋਂ ਬਾਅਦ ਇਹਨਾਂ ਨੇ ਟਾਈਮ ਲਿਆ ਹੈ, ਜਾਬਤੇ ਤੋਂ ਬਾਅਦ ਕੋਡ ਆਫ ਕੰਡਕਟ ਕਰਕੇ ਕੋਈ ਜਿਹੜਾ ਰਿਟਨ ਕਾਰਵਾਈ ਨਹੀਂ ਹੋ ਸਕਦੀ।
Shri Guru Ramdas University of Health Sciences Shri Amritsar ਨੇ I A P Intensive Care Chapter India ਅਤੇ I A P Intensive Care Chapter Punjab ਦੇ ਸਹਿਯੋਗ ਨਾਲ ਛੱਬੀ ਤੋਂ ਅਠਾਈ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਪਹਿਲੀ ਨਾਰਥ ਜ਼ੋਨ ਪੈਡੀਆਟ੍ਰਿਕਥੌਨ ਦੋ ਹਜ਼ਾਰ ਚੌਵੀ ਦੀ ਮੇਜ਼ਬਾਨੀ ਕੀਤੀ। ਇਸ ਮੌਕੇ ਇੰਡੀਅਨ ਅਕੈਡਮੀ ਆਫ ਪੀਡੀਆਟ੍ਰਿਕਸ ਦੇ ਰਾਸ਼ਟਰੀ ਪ੍ਰਧਾਨ ਡਾਕਟਰ ਜੀ ਵੀ ਬਾਸਵਾਰਾਜਾ ਨੇ ਮੁੱਖ ਮਹਿਮਾਨ ਅਤੇ ਉੱਚ ਤਜਰਬੇਕਾਰ ਸਾਬਕਾ ਮੁਖੀ ਡਾਕਟਰ ਸੁਨੀਤੀ ਸਿੰਘ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕੀਤੀ।
ਅਸੀਂ ਇਸੇ ਛੱਬੀ ਤੋਂ ਅਠਾਈ ਤਰੀਕ ਤੱਕ ਇੱਕ ਵਰਕਸ਼ਾਪ ਤੇ ਕਾਨਫਰੰਸ ਕਰਵਾ ਰਹੇ ਹਾਂ, ਜਿਹਦੇ ਵਿੱਚ ਲਗਭਗ ਚਾਰ ਸੌ ਡੈਲੀਗੇਟਸ ਪਾਰਟੀਸਪੇਟ ਕਰ ਰਹੇ। ਇਹਦੇ ਵਿੱਚ ਛੇ ਵਰਕਸ਼ਾਪਸ ਹੋਈਆਂ ਤੇ ਪੂਰੇ ਨੈਸ਼ਨਲ ਲੈਵਲ ਤੋਂ ਸੱਠ ਤੋਂ ਜ਼ਿਆਦਾ ਫੈਕਲਟੀ ਨੇ ਪਾਰਟੀਸਪੇਟ ਕੀਤਾ। ਇਹ ਬੇਸਿਕਲੀ ਬੱਚਿਆਂ ਦੀ ਕ੍ਰਿਟੀਕਲ ਕੇਅਰ ਨਾਲ ਸੰਬੰਧਿਤ ਹੈ, ਤਾਂ ਜੋ ਸੀਰੀਅਸ ਤੋਂ ਸੀਰੀਅਸ ਮਰੀਜ਼ ਵੀ ਬਚ ਸਕੇ।
आज का प्रोग्राम उन बच्चों के इलाज के बारे में है जो कि बहुत क्रिटिकल हो जाते हैं और जिनको आईसीयू में केयर की ज़रूरत है। आईसीयू की केयर में जो भी तौर जो भी नया ट्रीटमेंट अवेलेबल है, उसको डिस्कस कर रहे हैं हम और उसको हम किस तरह से कम से कम समय में और कितनी कम से कम लागत में काम कर सकते हैं। हमारे बच्चों को ये सुविधाएं मिलनी भी चाहिए और ये अफोर्डेबल भी होनी चाहिए, उसी पे हमारी सारी चर्चा है।
ਪੰਜਾਬ ਸਰਕਾਰ ਸਿਹਤ ਵਿਭਾਗ, ਡਾਇਰੈਕਟਰ ਸਿਹਤ ਅਤੇ ਪਰਿਵਾਰ ਭਲਾਈ ਵਿਭਾਗ ਪੰਜਾਬ, civil surgeon Amritsar doctor Vijay Kumar, doctor Harjot Kaur ਅਤੇ ਡਾਕਟਰ ਕੰਵਰ ਅਜੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਲੇਰੀਆ ਵਿਰੋਧੀ ਹਫ਼ਤਾ ਸੰਬੰਧੀ ਸਰਕਾਰੀ ਹਾਈ ਸਕੂਲ ਪਿੰਡੀ ਔਲਖ ਵਿਖੇ ਵਿਦਿਆਰਥੀਆਂ ਤੇ ਅਧਿਆਪਕਾਂ ਨੂੰ ਮਲੇਰੀਏ ਦੀ ਰੋਕਥਾਮ ਸੰਬੰਧੀ ਜਾਗਰੂਕ ਕੀਤਾ ਗਿਆ।
ਕਿ ਮਲੇਰੀਏ ਦਾ ਹੁਣ ਸੀਜ਼ਨ ਆ, ਜਿਸ ਤਰ੍ਹਾਂ ਮੱਛਰ ਬਹੁਤ ਜ਼ਿਆਦਾ ਜਿਹੜਾ ਵੱਧ ਰਿਹਾ ਵਾ, ਤੇ ਆਪਾਂ ਇਹ ਕੋਸ਼ਿਸ਼ ਕਰਨੀ ਆ ਵੀ ਮੱਛਰ ਜਿਹੜਾ ਉਹ ਪੈਦਾ ਹੀ ਨਾ ਹੋਵੇ।
ਫਿਰ ਆਪਾਂ ਬਾਕੀ ਗੱਲਾਂ ਬਾਅਦ 'ਚ, ਜੇ ਮੱਛਰ ਪੈਦਾ ਹੀ ਨਾ ਹੋਵੇਗਾ ਤੇ ਫਿਰ ਲੜੇਗਾ ਨਹੀਂ ਤੇ ਸਾਨੂੰ ਮਲੇਰੀਆ ਬੁਖਾਰ ਨਹੀਂ ਹੋਏਗਾ। ਜਿਹਦੇ ਪੈਦਾ ਹੀ ਨਹੀਂ ਹੋਵੇ, ਇਹਦੇ ਵਾਸਤੇ ਅਸੀਂ ਕੀ ਕਰਨਾ ਵੀ ਅਸੀਂ ਘਰਾਂ ਦੇ ਲਾਗੇ ਬੰਨੇ ਜਿੱਥੇ ਟੋਏ ਟਿੱਬੇ ਆ, ਉੱਥੇ ਕਿਤੇ ਪਾਣੀ ਨਹੀਂ ਖੜਾ ਹੋਣ ਦੇਣਾ। ਉੱਥੇ ਆਪਣੇ ਮੰਮੀ ਡੈਡੀ ਨੂੰ ਚਾਹੇ ਕਿਸੇ ਨੂੰ ਦੱਸ ਕੇ ਤੇ ਉਹਦੇ ਵਿੱਚ ਉਹ ਪਾਣੀ ਜਿਹੜਾ ਕਢਾਉਣਾ ਵਾ, ਚਾਹੇ ਟੋਏ ਛੋਟੇ ਆ ਉਹਨਾਂ ਨੂੰ ਪੂਰ ਦੇਣਾ।
ਘੱਟ ਗਿਣਤੀ ਲੋਕ ਭਲਾਈ ਸੰਸਥਾ ਦੇ ਸੁਪਰੀਮੋ ਸਤਨਾਮ ਸਿੰਘ ਗਿੱਲ ਦੀ ਸ਼ਿਕਾਇਤ ਤੇ ਹੋਇਆ ਐਕਸ਼ਨ। ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ ਨੇ ਡਾਇਰੈਕਟਰ ਸੈਕੰਡਰੀ ਐਜੂਕੇਸ਼ਨ ਪੰਜਾਬ ਨੂੰ ਨੋਟਿਸ ਜਾਰੀ ਕਰਕੇ ਬਲਾਕ ਔਰਈਆ ਦੇ ਨੌ ਸੂਚੀਬੱਧ ਕੀਤੇ ਸਕੂਲਾਂ ਤੋਂ ਇਲਾਵਾ ਜ਼ਿਲ੍ਹਾ ਅੰਮ੍ਰਿਤਸਰ ਦੇ ਸਮੂਹ ਨਿੱਜੀ ਸਕੂਲਾਂ ਨੂੰ ਜਾਂਚ ਦੇ ਘੇਰੇ ਹੇਠ ਲਿਆਉਣ ਲਈ ਸਖਤ ਹਿਦਾਇਤ ਜਾਰੀ ਕਰ ਦਿੱਤੀ ਹੈ।
Director Education Secondary Punjab Government ਨੂੰ ਅਪੀਲ ਕਰਦਾ, ਇਸ ਜਿਹੜੇ ਆ ਅਕਾਦਮਿਕ ਦਾਖਲੇ ਦੇ ਸੈਸ਼ਨ ਦੇ ਵਿੱਚ ਉਹ ਤੋਂ ਪਹਿਲਾਂ ਪਹਿਲਾਂ ਉਕਤ ਸਕੂਲ ਸੂਚੀਬੱਧ ਕੀਤੇ ਗਏ ਸਕੂਲਾਂ ਨੂੰ ਜਿਹੜੀ ਬਿਲਕੁਲ ਉਹਨਾਂ ਦੇ ਪੋਰਟਲ ਬੰਦ ਕਰਕੇ, ਰਿਕਾਰਡ ਜ਼ਬਤ ਕਰਕੇ ਉਹਨਾਂ ਨੂੰ ਜਿਹੜਾ ਵਾ ਅੰਡਰ ਐਗਜ਼ਾਮ ਕੀਤਾ ਜਾਵੇ। ਪ੍ਰੋਸਪੈਕਟ ਔਰ ਸਭੇ ਘੋਸ਼ਣਾ ਪੱਤਰ ਜਿਹੜਾ ਵਾ ਤਫਤੀਸ਼ ਕਰਕੇ ਜੋ ਨੈਸੈਸਰੀ ਕਾਰਵਾਈ ਬਣਦੀ ਆ, ਉਹਨਾਂ ਦੇ ਖਿਲਾਫ ਕੀਤੀ ਜਾਵੇ।
ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਸੰਗਠਨ ਮੰਤਰੀ ਅਤੇ ਲੋਕ ਸਭਾ ਮੈਂਬਰ ਰਜਿੰਦਰ ਸ਼ਰਮਾ ਵੱਲੋਂ ਕੋਰਟ ਰੋਡ ਵਿਖੇ ਮੀਟਿੰਗ ਕੀਤੀ ਗਈ ਅਤੇ ਪੰਜਾਬ ਦੀ ਜਵਾਨੀ ਅਤੇ ਪੰਜਾਬ ਦੀ ਜਨਤਾ ਸੰਬੰਧੀ ਪੰਜਾਬ ਸਰਕਾਰ ਉੱਪਰ ਤੰਜ਼ ਕੱਸਿਆ ਗਿਆ।
ਸਾਡੇ ਬਾਊ ਰੋਸ਼ਨ ਲਾਲ ਜੀ, ਸਾਡੇ ਸ਼ਾਹ ਜੀ, ਮੇਰੇ ਵੱਡੇ ਵੀਰ ਨੇ, ਜਿਨ੍ਹਾਂ ਵੱਲੋਂ ਅੱਜ ਪੈਲਸ ਦੇ ਵਿੱਚ ਸੱਦ ਕੇ ਮੈਨੂੰ ਬਹੁਤ ਮਾਣ ਬਖਸ਼ਿਆ ਕਿ ਜੋ ਵੀ ਪਾਰਟੀ ਨੇ ਮੇਰੀ ਜ਼ਿੰਮੇਵਾਰੀ ਲਾਈ ਆ, ਮੈਂ ਪਹਿਲ ਦੇ ਆਧਾਰ ਤੇ ਇਹਨਾਂ ਸਾਰਿਆਂ ਦੀ ਨਾਲ ਚੱਲ ਕੇ ਇਹਨਾਂ ਦੀ ਰਹਿਨੁਮਾਈ ਹੇਠ ਇਹ ਜਿਹੜੇ ਜੋ ਵੀ ਮੰਗਾਂ ਨੇ, ਮੈਂ ਪਹਿਲ ਦੇ ਆਧਾਰ ਤੇ ਪੂਰੀਆਂ ਕਰੂੰਗਾ।
Fastway ਦੇ ਹਫ਼ਤਾਵਾਰੀ ਪ੍ਰੋਗਰਾਮ ਅੰਮ੍ਰਿਤਸਰ ਦੇ ਸਿਤਾਰੇ ਖਬਰਾਂ ਦੇ ਇਸ ਬੁਲੇਟਿਨ ਤੋਂ ਬਾਅਦ ਵਿਖਾਇਆ ਜਾਵੇਗਾ।
ਔਰ ਸਾਡੇ ਨਾਲ ਨੇ ਅੱਜ ਇੱਥੇ ਚੁਣੇ ਗਏ ਨਵੇਂ ਪ੍ਰਧਾਨ, ਜੋ ਪਿਛਲੇ ਦੋ ਸਾਲ ਤੋਂ ਜਿੱਤਦੇ ਆ ਰਹੇ ਨੇ ਔਰ ਤੀਸਰੀ ਵਾਰੀ ਵੀ ਆਪਣੀ ਪ੍ਰਧਾਨਗੀ ਇਹਨਾਂ ਨੇ ਜਿੱਤੀ ਹੈ। ਸਰ, ਤੁਹਾਡਾ ਫਾਸਟ ਵਿੱਚ ਬਹੁਤ ਬਹੁਤ ਮੁਬਾਰਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਧੰਨਵਾਦ ਜੀ।
ਹਾਂਜੀ ਸਰ। ਸਰ, ਅਸੀਂ ਤੁਹਾਡੀ ਤੁਹਾਡੇ ਬਾਰੇ ਅਸੀਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ। ਤੁਸੀਂ ਆਪਣੇ ਬਾਰੇ ਸਾਨੂੰ, ਆਪਣੇ ਪਿਛੋਕੜ ਬਾਰੇ ਸਾਨੂੰ ਜਰਾ ਡੂੰਘੀ ਜਾਣਕਾਰੀ ਦਿਓ।
ਮੈਂ ਉੱਨੀ ਸੌ ਛਪੰਜਾ ਦਾ ਮੇਰਾ ਜਨਮ ਹੈ। ਗ੍ਰੈਜੂਏਸ਼ਨ ਮੈਂ ਹੁਸ਼ਿਆਰਪੁਰ ਗੌਰਮੈਂਟ ਕਾਲਜ ਤੋਂ ਕੀਤੀ। ਉਸ ਤੋਂ ਬਾਅਦ ਫਿਰ ਮੈਂ ਲਾ ਗ੍ਰੈਜੂਏਸ਼ਨ ਕੀਤੀ ਸ੍ਰੀ ਗੁਰੂ ਨਾਨਕ ਖਾਲਸਾ ਕਾਲਜ ਸ੍ਰੀ ਗੰਗਾਨਗਰ ਤੋਂ।
ਅੱਛਾ।
ਔਰ ਉੱਨੀ ਸੌ ਬਿਆਸੀ ਤੋਂ ਲਗਾਤਾਰ ਫਿਰ ਮੈਂ ਐਜ਼ ਐਨ ਐਡਵੋਕੇਟ ਅਨਰੋਲਿਆਂ ਤੇ ਹੁਸ਼ਿਆਰਪੁਰ ਕਚਹਿਰੀ ਦੇ ਵਿੱਚ ਵਕਾਲਤ ਕਰਦਾ।
ਅੱਛਾ ਜੀ।
ਤੇ ਮੇਰਾ ਜਿਹੜਾ ਬਲੂ ਸਟਾਰ ਤੋਂ ਬਾਅਦ ਕਹਿ ਲਈਏ ਫਿਰ ਇੱਧਰ ਨੂੰ, ਭਾਵੇਂ ਮੈਂ ਪਹਿਲਾਂ ਵੀ ਤੁਰਿਆ ਆਇਆ ਸੀ, ਪਰ ਬਲੂ ਸਟਾਰ ਤੋਂ ਬਾਅਦ ਫਿਰ ਮੇਰਾ ਰਾਹ।
ਦਿਵਿਆ ਜੋਤੀ ਜਾਗ੍ਰਿਤੀ ਸੰਸਥਾਨ ਦੇ ਦੁਆਰਾ ਸ਼੍ਰੀ ਰਾਮ ਕਥਾ ਸਮਾਗਮ ਦੇ ਤੀਜੇ ਦਿਨ ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ ਦੀ ਸ਼ਿਸ਼ਯ ਸਾਧਵੀ ਗਰਿਮਾ ਭਾਰਤੀ ਜੀ ਨੇ ਸੀਤਾ ਸਵਯੰਵਰ ਪ੍ਰਸੰਗ ਪੇਸ਼ ਕੀਤਾ। ਅੰਤ ਵਿੱਚ ਸਾਧਵੀ ਅਖੰਡ ਜੋਤੀ ਭਾਰਤੀ ਜੀ, ਸਾਧਵੀ ਸਦਿਆ ਭਾਰਤੀ ਜੀ, ਸਾਧਵੀ ਸਰਵਾਸ਼ਾ ਭਾਰਤੀ ਜੀ, ਸਾਧਵੀ ਸ਼ਬਦ ਪ੍ਰਿਆ ਭਾਰਤੀ ਜੀ, ਮਹਾਤਮਾ ਮੇਘਾਨੰਦ ਜੀ, ਮਹਾਤਮਾ ਹਰੀਸ਼ ਜੀ, ਮਹਾਤਮਾ ਰਵਿੰਦਰ ਜੀ ਨੇ ਪ੍ਰਭੂ ਦੀ ਪਵਿੱਤਰ ਆਰਤੀ ਦਾ ਮਨੋਹਰ ਗਾਇਨ ਕਰਕੇ ਕਥਾ ਦੀ ਸਮਾਪਤੀ ਕੀਤੀ। ਕਥਾ ਦੌਰਾਨ ਵਿਸ਼ਾਲ ਵਧਾਵਨ, ਸਤੀਸ਼ ਬੱਲੂ, ਸੰਜੀਵ ਖੰਨਾ, ਸਵਰਨਪਾਲ, ਕਪਿਲ ਕਿਸ਼ੋਰ, ਡਾਕਟਰ ਇੰਦਰਪਾਲ, ਰਾਕੇਸ਼ ਅਰੋੜਾ, ਡਾਕਟਰ ਅਸ਼ਵਨੀ ਨਾਮੇਸ਼ਾ, ਸਰਦਾਰ ਮਨਮੋਹਨ ਸਿੰਘ, ਸਰਦਾਰ ਰਜਿੰਦਰ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਸ਼੍ਰੀਮਦ ਭਾਗਵਤ ਕਥਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਸ ਮੌਕੇ ਰਾਧਾ ਮਾਧਵ ਸੰਕੀਰਤਨ ਕੀਤਾ ਗਿਆ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਪਹੁੰਚ ਕੇ ਕਥਾ ਦਾ ਆਨੰਦ ਲਿਆ। ਦੁਰਗਿਆਣਾ ਤੀਰਥ ਸਥਿਤ ਗੋਸਵਾਮੀ ਤੁਲਸੀਦਾਸ ਮੰਦਿਰ ਵਿੱਚ ਸ਼੍ਰੀ ਰਾਮਚਰਿਤ ਮਾਨਸ ਦੇ ਪਾਠ ਸੋਲਾਂ ਮਈ ਜਾਨਕੀ ਨੌਮੀ ਤੱਕ ਧਰਮਪਾਲ ਜੀ ਵੱਲੋਂ ਕੀਤੇ ਜਾ ਰਹੇ ਹਨ। ਇਸ ਮੌਕੇ ਵਿਨੇ ਮਹਿਰਾ, ਪਵਨ, ਰਵੀ ਅਰੋੜਾ ਸਮੇਤ ਕਈ ਸ਼ਰਧਾਲੂ ਹਾਜ਼ਰ ਸਨ। ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਸੰਬੰਧੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜਾਇਆ ਗਿਆ ਨਗਰ ਕੀਰਤਨ। ਪੁਰਾਣੀ ਰੰਜਿਸ਼ ਤਹਿਤ ਪਿੰਡ ਥਰੀਏਵਾਲ ਵਿਖੇ ਨੌਜਵਾਨ ਤੇ ਕੀਤਾ ਗਿਆ ਜਾਨਲੇਵਾ ਹਮਲਾ। ਟ੍ਰੈਫਿਕ ਨੂੰ ਲੈ ਕੇ ਟ੍ਰੈਫਿਕ ਪੁਲਿਸ ਮਹਿਕਮਾ ਸੰਜੀਦਾ, ਬੀਆਰਟੀਐਸ ਪੈਸੇਜ ਨੂੰ ਕੀਤਾ ਜਾ ਰਿਹਾ ਇਸਤੇਮਾਲ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।